ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਜੈਮਲ ਵਾਲੇ ਦੇ ਵਿੱਚ, ਤੇ ਇਹ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਨੇ ਪਿੰਡ ਦਾ ਗਵਾਂਢੀ ਪਿੰਡ ਆ, ਭੇਖੇ ਦਾ ਗਵਾਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ, ਔਰ ਇੱਕ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ, ਚੰਗੇ ਦੁੱਧ ਦੀ ਮਾਲਕਣ, ਪੂਰੀ ਜ਼ਬਰਦਸਤ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਉਹ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਠੀਕ ਠਾਕ ਜੀ।
ਇੱਕ ਵਾਰੀ ਵਾਹਿਗੁਰੂ ਨਾਮ ਦੱਸ ਦਈਏ ਆਪਣਾ ਜੀ।
ਹਰਵਿੰਦਰ ਸਿੰਘ ਜੀ, ਪਿੰਡ ਜੈਮਨਾਲਾ, ਤਹਿਸੀਲ ਬਾਘਾ ਵਾਲਾ।
ਜੀ, ਜੀ। ਹਰਵਿੰਦਰ ਬਾਈ, ਜਿਹੜੀ ਗਾਂ ਆਪਾਂ ਵੇਚਣੀ ਆ, ਇਹ ਸੂਆ ਕਿੰਨਵਾਂ ਸੂ ਰਹੀ ਆ?
ਤੀਜਾ ਸੂਆ ਸੂ ਰਹੀ ਹੈ ਜੀ।
ਤੀਜਾ ਸੂਆ ਸੂ ਰਹੀ ਆ। ਕਿੰਨੇ ਦਿਨ ਲੈ ਜਾਊਗੀ ਬਾਈ ਹਜੇ?
ਇਹ 11 ਤਰੀਕ ਨੂੰ ਸਹੀ ਦਿਨ ਪੂਰੇ ਆ ਜੀ ਇਹਦੇ।
11 ਤਰੀਕ ਨੂੰ।
ਹਾਂਜੀ।
ਠੀਕ ਆ ਬਾਈ, ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ ਇਹਦਾ ਪਿਛਲੇ?
ਇਹਦਾ ਪਿਛਲੇ ਸਾਲ ਐਤਕੀ ਦੇ ਜੂਗੀ 35-36 ਕਿਲੋ ਜੀ।
ਠੀਕ ਆ, ਪਿਛਲੀ ਵਾਰੀ ਕਿੰਨਾ ਚੋਇਆ ਸੀ ਬਾਈ?
34-35 ਮੌਜ ਨਾਲ ਦਿੰਦੀ ਹੈ ਜੀ।
ਮਤਲਬ ਵੀ ਟੌਰਾਂ ਨਾਲ ਦੇ ਦਿੰਦੀ ਆ।
ਹਾਂਜੀ।
ਠੀਕ ਆ ਬਾਈ। ਟੀਕਾ ਫਿਰ ਕਿਹੜਾ ਰਖਵਾਤਾ ਐਤਕੀ ਇਹਨੂੰ ਜੀ?
ਆਪਣੀ ਹਾਂਜੀ ਹਾਂਜੀ, ਕਾਸ਼ਦੀਪ ਲੱਗਾ ਜੀ ਇਸ ਨੂੰ।
ਸੀਮਨ ਚੰਗਾ ਹੀ ਲਗਵਾਤਾ? ਕਾਸ਼ਦੀਪ ਦਾ ਲੱਗਾ। ਠੀਕ ਆ ਬਾਈ।
ਹਾਂਜੀ।
ਤੇ ਬਾਈ ਫਿਰ ਜਿਵੇਂ ਮੰਨ ਲਾ ਹੁਣ ਮਾੜਾ ਲੇਵਾ ਵਿਖਾਉਂਦੀ ਹੈ ਟੇਢਾ ਕਿ ਭਾਲਾ ਇਹ?
ਇਹ ਭਾਲਾ ਜੀ।
ਭਾਲਾ, ਠੀਕ ਆ। ਲੇਵਾ ਤਾਂ ਹਜੇ ਹੋਰ ਵੀ ਬਣਾ ਜੂ ਬਾਈ।
ਉਹ ਸ਼ੱਕਰ ਜੀ ਪਾਤੀ ਸੀਗੀ ਠੰਡੀ ਕਰਕੇ, ਉਹਦੇ ਨਾਲ ਭਲਾਈਆਂ ਕਰ ਗਈ।
ਅੱਛਾ, ਠੀਕ ਆ, ਠੀਕ ਆ ਬਾਈ। ਲੇਵਾ ਫਿਰ ਹੋਰ ਵੀ ਬਣਾ ਜੂਗੀ ਹਜੇ ਹਨਾ?
ਹਾਂ, ਇਹ ਤਾਂ 10-11 ਦਿਨ ਲੈਣੇ ਵੀਰੇ ਇਹਨੇ।
ਹਾਂ, ਤੇ ਰਿਕਾਰਡ ਤੋੜ ਜਾਣੇ ਆ ਲੇਵੇ ਵਾਲੇ।
ਹਾਂਜੀ।
ਤੇ ਰੇਟ ਬਾਈ ਕੀ ਰਹੂਗਾ ਇਹਦਾ?
ਇਹਦਾ 95,000 ਰੁਪਈਆ ਜੀ।
ਠੀਕ ਆ ਬਾਈ, ਮਾਣ ਤਾਣ ਹੋ ਜੂ ਉਹਦੇ ਵਿੱਚ ਕਿ ਕੱਢੀ ਬਾਹਰ ਨੂੰ ਬਾਈ ਤੋਰੀ ਵੀਰੇ।
ਹਾਂਜੀ।
ਲੈ ਮਿੱਤਰੋ, ਤੀਜਾ ਸੂਆ ਗਾਂ ਵਾ। ਜੇ ਤਾਂ ਰੁੱਤ ਹੁੰਦੀ ਤਾਂ ਜਿੰਨੇ ਬਾਈ ਨੇ ਮੰਗੇ ਆ ਇਹਦੋਂ ਵੱਧ ਦੀ ਗਾਂ ਅੱਜ ਸੀਗੀ। ਚਲੋ ਠੀਕ ਆ, ਰੁੱਤ ਦਾ ਕਰਕੇ ਕੋਈ 5-4 ਹਜ਼ਾਰ ਦਾ ਇੱਧਰ ਉੱਧਰ ਲਾ ਲਓ ਬਾਈ। ਹੁਣ ਬਾਹਲਾ ਵੱਟਾ ਹੁਣ ਵੀ ਨਹੀਂ ਪੈਣਾ ਇਹਨੂੰ ਕਰਮ ਵਾਲੀ ਨੂੰ, ਕਿਉਂਕਿ ਬਾਈ ਦੁੱਧ ਵਾਲਾ ਅੱਗੇ ਦਾ ਮੌਸਮ ਆ ਜਾਣਾ। ਤੇ ਭਲਾ ਜ਼ਰੂਰ ਕਰ ਗਈ ਇੱਕ ਪਾਸੇ ਨੂੰ। ਬਾਈ ਆਂਦਾ ਵੀ ਅਸੀਂ ਠੰਡੀ ਕਰਕੇ ਸ਼ੱਕਰ ਪਾਤੀ ਸੀ ਸੂਣ ਵਾਲੀ ਕਰਕੇ, ਵੀ ਸ਼ੱਕਰ ਨਾਲ ਚੱਲ ਬਣਾ, ਪਰ ਸ਼ੱਕਰ ਦੇ ਨਾਲ ਇਹ ਭਲਾ ਕਰ ਗਈ। ਲੇਵਾ ਲੂਵਾ ਥਣ ਥੁਣ ਬਹੁਤ ਚੰਗਾ। ਚਵਾਈ ਫਿਰ ਬਾਈ ਹੱਥੀਂ ਕਰਦੇ ਆਪਾਂ ਦੋਵੇਂ ਪਾਸੇ ਬਹਿ ਕੇ ਜੀ?
ਹੱਥੀਂ ਕਰਦੇ ਆ ਜੀ ਚੋਈ। ਹਾਂਜੀ।
ਠੀਕ ਆ ਬਈ, ਦੋਵੇਂ ਪਾਸੇ ਬਹਿ ਕੇ ਹੱਥੀਂ ਚਵਾਈ ਕਰਦੇ ਆ ਮਾਲਕ ਕਹਿੰਦੇ ਮਿੱਤਰੋ। ਸਰੀਰਕ ਬਣਤਰ ਵੱਲੋਂ ਬੜੀ ਪਲੀ ਸੰਭੀ ਆ। ਵੱਡੀ ਗੱਲ ਇਹ ਆ ਵੀ ਜਿਹੜਾ ਫਾਰਮ ਬੰਨਣ ਵਾਲਾ ਗਾਂ ਰੱਖਦਾ ਹੁੰਦਾ ਉਹਦੇ ਲਈ ਇਹ ਲਾਹੇਵੰਦ ਚੀਜ਼ ਆ, ਕਿਉਂਕਿ ਬਈ ਇੱਕ ਤਾਂ ਦੁੱਧ ਵਾਲੇ ਪੱਖ ਤੋਂ, ਦੂਜੀ ਇਹ ਬੰਨੀ ਬਣਾਈ, ਕਿਉਂਕਿ ਜੇ ਗਾਂ ਤੁਰਦੀ ਫਿਰਦੀ ਫਾਰਮ ਚੋਂ ਲਈ ਹੋਵੇ ਤੇ ਉਹ ਜੀ ਨਹੀਂ ਲਾਉਂਦੀ, ਜਾਂ ਜਾ ਕੇ ਉਹ ਬਣੀਚ ਕੇ ਫਿਰ ਆਪਦਾ ਵਦਰੇਵਾਂ ਵੱਧ ਕਰਦੀ ਆ। ਇਹਨੂੰ ਉਹ ਦਿੱਕਤ ਨਹੀਂ ਆਉਣੀ ਵੀ ਜਿਹੜਾ ਫਾਰਮ ਬੰਨ ਕੇ ਰੱਖਦਾ ਗਾਈਆਂ ਉਹਦੇ ਲਈ ਇਹ ਲਾਹੇਵੰਦ ਰਹਿਣ ਵਾਲੀ ਚੀਜ਼ ਆ। 95,000 ਰੁਪਈਆ ਇਹਦੀ ਡਿਮਾਂਡ ਆ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਥਣ ਬੜਾ ਜ਼ਬਰਦਸਤ ਲੱਗਾ, ਲੇਵੇ ਵਾਲੇ ਪੱਖ ਤੋਂ ਬੜੀ ਜ਼ਬਰਦਸਤ ਆ ਕਰਮਾਂ ਵਾਲੀ। ਲਾਲ ਡੱਬੀ ਦੇ ਵਿੱਚ ਆਉਂਦੀ ਆ ਥੋੜੀ ਜਿਹੀ ਮਿੱਤਰੋ ਇਹ ਕਰਮਾਂ ਵਾਲੀ, ਇਹ ਗੱਲ ਨੋਟ ਰੱਖਿਆ ਜੇ। ਬਰੀਕੀ ਬਹੁਤ ਚੰਗੀ ਆ ਕਰਮਾਂ ਵਾਲੀ ਦਾ, ਫੇਸ ਕੁਆਲਿਟੀ, ਆਰਡਰ ਦੀ ਕੁਆਲਿਟੀ, ਸਾਰੇ ਪਾਸਿਆਂ ਤੋਂ ਹੀ ਗਾਂ ਆ ਜਿਹੜੀ ਉਹ ਇੱਕੋ ਜਿਹੀ ਪਈ ਆ ਕਰਮਾਂ ਵਾਲੀ। ਤੁਸੀਂ ਆਪ ਵਿਦਿਆ ਪੁੱਤ ਲੇਵਾ ਨਜ਼ਦੀਕ ਤੋਂ ਕਰਕੇ ਵਿਖਾ ਦੇ ਇੱਕ ਵਾਰੀ ਇਹਦਾ, ਚਾਰੇ ਪਾਸਿਆਂ ਤੋਂ ਗੁੱਠਾ ਗੱਠਾਂ ਦੇ ਥਣ ਦਾ ਜਿਹੜਾ ਸਾਈਜ਼ ਆ ਉਹ ਵੀ ਪਤਾ ਲੱਗ ਜੇ। ਆਪਸੀ ਦੂਰੀ ਆ ਜਿਹੜੀ ਥਣਾਂ ਦੀ ਉਹ ਵੀ ਬਹੁਤ ਮਜ਼ਬੂਤੀ ਵਾਲੀ ਆ ਮਿੱਤਰੋ, ਦੇਖ ਸਕਦੇ ਆ ਤੁਸੀਂ।
ਲੈ ਵੀ ਹਰਵਿੰਦਰ ਭਾਈ, ਨੰਬਰ ਦੇਈਂ ਕੇਰਾਂ ਦੀ ਆਪਣਾ ਭਰਾ।
98145 51385।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
98145 51385।
ਜੀ ਠੀਕ ਹੈ, ਇਸ ਨੰਬਰ ਤੇ ਕਰਨੀ ਆ ਤੇ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਜੈਮਨ ਵਾਲੇ ਦੇ ਵਿੱਚੋਂ ਗਾਂ ਦੀ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।